ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੇਰੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਹਾਂਜੀ, ਮੰਜਾ ਬੁਣਨ ਲੱਗੇ ਹਾਂ ਅਸੀਂ। ਹੁਣ ਦੇ ਬੱਚਿਆਂ ਨੂੰ ਤਾਂ ਨਹੀਂ ਇਸ ਗੱਲ ਬਾਰੇ ਪਤਾ ਮੰਜੇ ਦਾ। ਇਹ ਪਹਿਲੀ ਪੀੜ੍ਹੀ ਨੂੰ, ਸਾਰੀਆਂ ਮੇਰੀਆਂ ਭੈਣਾਂ ਨੂੰ ਪਤਾ ਵੀ ਕਿਵੇਂ ਮੰਜਾ ਬਣਦਾ ਹੈ, ਕਿਵੇਂ ਨਹੀਂ ਬਣਦਾ। ਹੁਣ ਦੀਆਂ ਬੱਚੀਆਂ ਨੂੰ ਨਹੀਂ ਪਤਾ। ਹੁਣ ਪੜ੍ਹਾਈ ਦੇ ਵਿੱਚ ਥੋੜ੍ਹਾ ਵੱਧ ਹੈਗਾ ਬੱਚੀਆਂ ਦਾ ਚੱਲਦਾ ਰੁਝਾਨ। ਇਹ ਹੈਗਾ ਅਠਾਰਾਂ ਰੱਸੀ ਦਾ ਮੰਜਾ, ਇੱਕ ਮੰਜਾ ਚੌਵੀ ਰੱਸੀ ਦਾ। ਉਹ ਦੋ ਬੀਬੀਆਂ ਵੀ ਬੁਣ ਸਕਦੀਆਂ ਨੇ, ਇਹ ਤਿੰਨ ਬੀਬੀਆਂ ਬੁਣਦੀਆਂ ਨੇ।
ਆਮ ਬੋਲ ਚਾਲ ਦੀ ਭਾਸ਼ਾ ਨੂੰ ਕਿਹੜਾ ਮੰਜਾ ਕਹਿੰਦੇ ਆ?
ਇਹ ਸੰਘਿਆਂ ਦਾ ਮੰਜਾ।
ਓਕੇ।
ਸੰਘਿਆਂ ਦਾ ਮੰਜਾ ਇਹਨੂੰ ਕਹਿੰਦੇ ਆ। ਉਹ ਚਾਰ।
ਹਾਂਜੀ ਭਾਈ, ਅਗਲੀਆਂ ਬੀਬੀਆਂ ਤਾਂ ਸਾਰੀਆਂ ਨੂੰ ਪਤਾ ਏ ਮੰਜੇ ਦਾ, ਹੁਣ ਦੀਆਂ ਬੱਚੀਆਂ ਨੂੰ ਨਹੀਂ ਪਤਾ। ਹੁਣ ਇਹ ਅ, ਸੰਘਿਆਂ ਦਾ ਵੀ ਮੰਜਾ ਬੋਲਿਆ ਜਾਂਦਾ ਇਹਨੂੰ। ਬਾਕੀ ਇੱਕ ਕੁੰਡੀਆਂ ਦਾ ਮੰਜਾ ਹੁੰਦਾ, ਉਹ ਕੁੰਡੀਆਂ ਨਾਲ ਇੱਕ ਜਾਣੀ ਮੰਜਾ ਬੁਣ ਸਕਦੀ ਆ। ਇਹਦੇ ਨਾਲ ਦੋ ਵੀ ਬੁਣ ਸਕਦੀਆਂ, ਤਿੰਨ ਵੀ ਬੁਣ ਸਕਦੀਆਂ ਨੇ ਮੰਜਾ ਸੰਘਿਆਂ ਦਾ। ਇਹ ਥੋੜਾ ਜਿਹਾ ਛੇਤੀ ਬਲ- ਬਣ ਜਾਂਦਾ, ਕੁੰਡੀਆਂ ਦੇ ਨੂੰ ਇੱਕ ਦਿਨ ਲੱਗ।
ਇਹ ਮੇਰੀਆਂ ਭੈਣਾਂ ਬੈਠੀਆਂ, ਇੱਧਰ ਮੇਰੀ ਮਾਮੇ ਦੀ ਬੇਟੀ ਬੈਠੀ ਆ। ਹਾਂਜੀ, ਅਸੀਂ ਚਾਰੇ ਭੈਣਾਂ ਰਲ ਕੇ ਮੰਜਾ ਬੁਣ ਰਹੀਆਂ ਵਾਂ। ਹਾਂਜੀ, ਮੈਨੂੰ ਹੋ ਗਏ ਦਸ ਦਿਨ ਆਈ ਨੂੰ ਇੱਥੇ ਤੇ ਮੈਨੂੰ ਭੈਣਾਂ ਨੇ ਰੱਖ ਲਿਆ। ਬਹੁਤ ਪਿਆਰ ਆ ਸਾਡਾ ਭੈਣਾਂ ਭਾਈਆਂ ਦਾ, ਬਹੁਤ ਜ਼ਿਆਦਾ ਪਿਆਰ, ਬਹੁਤ ਜ਼ਿਆਦਾ ਸਾਡੇ ਭੈਣਾਂ ਭਾਈਆਂ ਦਾ ਸਾਰਿਆਂ ਦਾ ਬਹੁਤ ਬਹੁਤ ਪਿਆਰ।